ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਕਰਾਂਗਾਹੇਕੇ ਗੋਰਜ।
ਇਹ ਤੋਂ ਬਾਅਦ ਆਏਗਾ ਪਾਣੀ ਦੇ ਨਾਲ ਦੀ ਨਾਲ ਰਸਤਾ ਤੇ ਉਹ ਕੇਵਸ ਦੇ ਵਿੱਚ ਵੀ ਜਾਏਗਾ, ਤੇ ਇਹ ਤੋਂ ਬਾਅਦ ਅਸੀਂ ਕੈਂਪਿੰਗ ਸਾਈਟ ਤੇ ਪਹੁੰਚ ਜਾਵਾਂਗੇ।
ਤੇ
Gold mining.
ਅੱਜ ਆਪਾਂ ਕਰਾਂਗੇ ਵਿੰਡੋ ਟਨਲ ਟਰੈਕ, ਤੇ ਇਹਦੇ ਅੱਗੇ ਫੇਰ ਅੱਗੇ ਇੱਕ ਟਰੈਕ ਨਾਲ ਮਿਲਦਾ ਦੂਜੇ ਪਾਸੇ ਦੀ, ਤੇ ਅੱਗੇ ਆਪਾਂ ਉਧਰ ਚੱਲਾਂਗੇ। ਇੱਥੋਂ ਕਰਦੇ ਸ਼ੁਰੂ ਟਰੈਕ। ਇੱਧਰ ਕਾਰ ਪਾਰਕ ਹੈ ਬਣੀ, ਤੇ ਤੁਸੀਂ ਵੇਖ ਸਕਦੇ ਪਿਛਲੇ ਪਾਸੇ ਮਾਹੌਲ ਬਹੁਤ ਸੋਹਣਾ ਹੈ, ਧੁੰਦ ਵਾਲਾ ਮੌਸਮ ਹੈ। ਤੇ ਆ ਸ਼ੁਰੂ ਦੇ ਵਿੱਚ ਹੀ ਇੱਥੇ ਆ ਜਾਂਦਾ ਬ੍ਰਿਜ। ਆ ਬ੍ਰਿਜ ਤੇ ਖੜੇ ਤੇ ਪਾਣੀ ਬਹੁਤ ਸੋਹਣਾ। ਆ ਵੇਖੋ, ਉੱਪਰੋਂ ਕਹਿੰਦੇ ਧੁੰਦ ਵੀ ਪਈ ਐ ਤੇ ਪਹਾੜ ਦਿਖਦੇ।
ਹਾਥੀ ਲੈ ਕੇ ਆਏ ਆ।
ਨਾਲ ਸਾਡੇ ਆਏ ਆ ਦਮਨਪ੍ਰੀਤ ਸਿੰਘ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਡੇ ਸਾਡੇ ਸਕੂਲੀ ਸੱਜਣ ਮਿੱਤਰ, ਇਹ ਨਾਲ ਪੜ੍ਹਦੇ ਰਹੇ ਇਕੱਠੇ ਤੇ ਆਉਂਦੇ ਰਹੀਦਾ ਅੱਗੇ ਪਿੱਛੇ ਵੀ, ਤੇ ਅੱਜ ਕਾਫੀ ਦਿਨਾਂ ਬਾਅਦ ਫੇਰ ਸਾਡੇ ਮੇਲ ਮਿਲਾਪ ਹੋਏ ਆ।
ਹਾਂਜੀ,
ਚਲੋ ਜੀ, ਅੱਗੇ ਚੱਲਦੇ ਆ।
ਮੇਰਾ ਜੋਕਰ ਬਣਾਉਣਾ।
ਆ ਸ਼ੁਰੂ ਦੇ ਵਿੱਚ ਹੀ ਇਦਾਂ ਦੇ ਆ ਜਾਂਦੇ ਆ। ਖੜ ਦਮਨ।
ਨਹੀਂ ਨਹੀਂ,
ਤੇ ਆ ਦੋ ਕੁ ਬੰਦੇ ਆ ਜਾਂਦੇ ਵਿੱਚ ਐਦਾਂ ਦੀਆਂ ਮੁੰਡੀਆਂ ਲਾ ਕੇ ਵਿਖਾਓ ਹੈ ਕਿ ਨਹੀਂ।
ਸਹੀ ਆ।
ਲਓ ਵੀ, ਇੱਧਰੋਂ ਤੁਰੇ ਆਉਂਦੇ ਆਉਂਦੇ ਤੇ ਇਦਾਂ ਦੀ ਗੁਫਾ ਆ, ਤੇ ਗੁਫਾ ਨੂੰ ਲੱਗਾ ਜਿੰਦਾ। ਇਹਨੇ ਅੰਦਰੋਂ ਪੱਥਰ ਪੁੱਥਰ ਡਿੱਗ ਗਏ ਤੇ ਬੰਦ ਹੋ ਗਈ। ਇਦਾਂ ਇਹਨਾਂ ਨੇ ਲਾਇਆ ਲੋਕ। ਆ ਇੱਥੋਂ ਤੁਰ ਕੇ ਉਹ ਬ੍ਰਿਜ ਆਪਾਂ ਪਾਰ ਕਰਕੇ ਆਏ ਸ਼ੁਰੂ ਚ, ਅਜੇ ਥੋੜਾ ਕੁ ਟਾਈਮ ਹੀ ਤੁਰੇ ਆ, ਤੇ ਆ ਉੱਪਰੋਂ ਇੱਥੋਂ ਦਾ ਵਿਊ ਆ ਥੋੜਾ ਜਿਹਾ। ਇਹ ਇਸ ਟਰੈਕ ਦੇ ਉੱਤੇ ਕਿਸੇ ਸਮੇਂ ਟ੍ਰੇਨ ਚੱਲਦੀ ਸੀਗੀ, ਤੇ ਟ੍ਰੇਨ ਦਾ ਕਹਿੰਦੇ ਅੱਜ ਦੇ ਸਮੇਂ 'ਚ ਖਾਤਮਾ ਪੂਰਾ, ਤੇ ਤੁਰਨ ਵਾਲਿਆਂ ਵਾਸਤੇ ਟਰੈਕ ਬਣਾ ਤਾ। ਬਹੁਤ ਸੋਹਣਾ ਟਰੈਕ ਹੈ। ਇੱਥੇ ਪਹਿਲਾਂ ਗੋਲਡ ਮਾਈਨਿੰਗ ਦਾ ਕੰਮ ਹੁੰਦਾ ਸੀ, ਇਹ ਟ੍ਰੇਨ ਵੀ ਉਸੇ 'ਚ ਵਰਤਦੇ ਸੀ ਜਿਹੜੀ ਪਿੱਛੇ ਵੇਖੀ ਆ। ਆ ਤੁਰੇ ਜਾਂਦੇ ਜਾਂਦੇ ਤੇ ਆ ਆ ਗਈਆਂ ਥੋੜ੍ਹੀਆਂ ਗਰਿੱਲਾਂ, ਪੁਲੀਆਂ, ਤੇ ਇਹਨਾਂ ਦਾ ਸੰਦ ਪੈੜਾ ਇੱਥੋਂ ਦਾ। ਸ਼ੀ ਇੱਕ ਕੋਈ ਕਿਆ ਗੱਲਬਾਤ ਗੰਦਾ ਜਿਹਾ।
ਨਾ ਭਾਰਾ।
ਕਿਆ ਬਾਤ ਹੈ। ਦਮਣਾ ਮਿਊਜ਼ਿਕ ਦੇ ਕੰਮ ਕਿਉਂ ਨਹੀਂ ਕਰ ਲੈਂਦੇ ਤੁਸੀਂ? ਤਾਂ ਟਰੈਮਾਂ ਦੇ ਮਗਰ ਆ ਟਰਾਲੀਆਂ ਹੀ ਪਾ ਕੇ ਭਜਾਉਂਦੇ ਹੋਣੇ ਉਸ ਸਮੇਂ ਜਦੋਂ ਸੋਨਾ ਕੱਢਦੇ। ਲਓ ਜੀ, ਆ ਚੱਲਦੇ ਚੱਲਦੇ ਇਹ ਆ ਗਈ ਵਿੰਡੋ ਵਾਕਿੰਗ, ਨਾ ਸਿਰ ਨੀਵਾਂ ਕਰਕੇ ਜਾਣਾ ਪੈਣਾ ਕਹਿੰਦੇ।
ਪਾਣੀ ਆ ਉੱਤੇ ਭਰਾ ਆ ਲੱਗਿਆ ਦਾ ਗਾਡਰ ਵੀ ਹੁੰਦਾ।
ਇੱਕ ਹੋਰ ਆ ਗਈ ਆ ਗੁਫਾਵਾਂ, ਲੰਘ ਰਹੇ ਗੁਫਾਵਾਂ 'ਚ ਗਵਾਚ ਜਾਂਦੇ ਜਵਾਨ ਕਹਿੰਦੇ। ਵਿੰਡੋ ਵਾਕ ਇਹਨੂੰ ਇਸ ਕਰਕੇ ਕਹਿੰਦੇ ਕਿ ਐਂ ਗੁਫਾ ਦੇ ਵਿੱਚ ਲੰਘਦੇ ਲੰਘਦੇ ਵਿੰਡੋਆਂ ਆ ਜਾਂਦੀਆਂ। ਆਹ ਵਿੰਡੋ ਵਾਕ ਹੈ। ਆਹ ਆਉਂਦਾ ਉੱਪਰੋਂ ਪਥਰੀਲੇ ਪਹਾੜ, ਪਹਾੜਾਂ ਦੇ ਉੱਤੇ ਹਰੇਵਾਈ ਤੇ ਥੱਲੇ ਨਦੀ ਵੀ ਵਗਦੀ ਆ। ਤੇ ਇੱਧਰ ਦਮਨਪ੍ਰੀਤ ਸਿੰਘ ਹੋਣੀ ਆਨੰਦ ਮਾਣਦੇ ਹੋਏ।
ਹਾਂ,
ਗੁਫਾਵਾਂ ਦੇ ਵਿੱਚ ਤੁਰਦੇ ਤੁਰਦੇ ਵਿੰਡੋਆਂ ਇੱਦਾਂ ਦੀਆਂ ਤੁਰੀਆਂ ਹੀ ਆਉਂਦੀਆਂ ਇਹ ਨਾ। ਲੈ ਆਹ ਵਿਊ ਆ ਗਿਆ ਇੱਕ। ਇਹ ਜਿਹੜਾ ਵਿਊ ਆ ਇਹ ਸਾਰਾ ਐਡਵੈਂਚਰਸ ਕੰਮ ਹੈ, ਇਹ ਆਪਣੇ ਦਮਨਪ੍ਰੀਤ ਸਿੰਘ ਦਾ, ਇਹਨਾਂ ਦੀ ਬਦੌਲਤ ਹੈ।
ਰੀਸ ਲੱਗਦਾ।
ਨਹੀਂ ਮੈਨੂੰ ਇਹ ਆ ਵੀ ਪੱਥਰ ਪੁੱਥਰ ਨਾ ਡਿੱਗ ਪਏ, ਊਂ ਨਹੀਂ ਡਰ ਲੱਗਦਾ, ਪੱਥਰਾਂ ਦਾ ਡਰ ਹੈ।
ਪਾਣੀ ਦੇਖਦਾ, ਪਾਣੀ ਤੋਂ ਬਚ ਕੇ ਆ ਦੇਖੋ ਥੱਲੇ। ਹਰੇਕ ਥਾਂ ਤੇ ਇੱਕ ਨਾ ਇੱਕ ਵਿਊ ਹੈ ਹਰੇਕ
ਆ ਤੁਰੇ ਆਉਂਦੇ ਇੱਕ ਪਾਸੇ ਇੱਧਰੋਂ ਮੁੱਕ ਹੀ ਜਾਂਦੀ ਹੈ ਟਨਲ ਤੇ ਐਦਾਂ ਦਾ ਵਿਊ ਇੱਥੇ ਆਉਂਦਾ। ਕਿਆ ਸ਼ਾਨਦਾਰ ਹੈ।
ਨਹੀਂ ਅਗਲੇ
ਆ ਇੱਥੇ ਅਖੀਰਲੀ ਵਿੰਡੋ ਆ ਜਾਂਦੀ ਹੈ ਤੇ ਇੱਧਰੋਂ ਵਿਊ ਇੱਦਾਂ ਦਾ, ਕਿਆ ਸ਼ਾਨਦਾਰ ਗੱਲਬਾਤ ਹੈ। ਉਹ ਜਿਹੜੀ ਜਗ੍ਹਾ ਥੱਲੇ ਦਿਖਦੀ ਹੈ ਇਹਦੇ ਬਾਰੇ ਇਹਨਾਂ ਨੇ ਥੋੜ੍ਹੀ ਜਾਣਕਾਰੀ ਦਿੱਤੀ ਹੈ। ਇਹਦੇ ਪਤਾ ਨਹੀਂ ਇੱਥੇ ਘੋੜੇ ਭਜਾਏ ਜਾਂਦੇ ਸੀ ਕਿ ਟ੍ਰੈਮ ਤਾਂ ਚੱਲਦੀ ਚੱਲਦੀ ਸੀ, ਹੁਣ ਇਹਦੇ ਬਾਰੇ ਕੋਈ ਜਾਣਕਾਰੀ ਪੂਰੀ ਨਹੀਂ ਗੀ ਕੀ ਮਤਲਬ ਹੈ ਇਹਦਾ।
ਹੈਗਾ ਹੁਣ
ਇਹ ਜਿਹੜੀਆਂ ਮਾਈਨਾਂ ਬਣੀਆਂ ਇਹ ਕਹਿੰਦੇ ਅਠਾਰਾਂ ਸੌ ਤਰਾਸੀ ਦੀਆਂ ਬਣੀਆਂ। ਆਹ ਇੱਥੋਂ ਦਾ ਵਿਊ ਹੈ, ਪਾਣੀ ਕਿਆ ਵਾ ਸਾਫ਼। ਤੇ ਇੱਕ ਇੱਧਰ ਹੈ। ਚੱਲਦੇ ਚੱਲਦੇ ਰਸਤੇ ਦੇ ਵਿੱਚ ਇੱਦਾਂ ਦਾ ਵਿਊ ਆਉਂਦਾ, ਜਮਾਂ ਨਾਲ ਆ ਜਾਂਦੇ ਆਪਾਂ ਇਹਦੇ ਇੱਥੇ। ਤੇ ਐਦੂ ਬਾਅਦ ਆਪਾਂ ਜਾਣਾ ਇੱਧਰ ਆ ਵਿੱਚ ਗੁਫਾ, ਇਹਦੇ ਵਿੱਚ ਨਾ ਇੱਧਰ ਕੇਵਸ ਬਣੀਆਂ, ਇਹਦੇ ਅੱਗੇ ਜਾਣਾ
ਉਹੀ ਹੋਣਾ ਨਾ ਵਾਰੀ ਵਾਲਾ ਹੀ।
ਹੋ ਸਕਦਾ। ਪਾਣੀ ਦੇ ਥੱਲੇ ਦਾ ਵਿਊ ਆ ਇਧਰੋਂ ਗੁਫਾ ਦੇ ਵਿੱਚੋਂ
ਅੱਗੇ ਹੈਗਾ ਰਸਤਾ ਕਿ ਨਹੀਂ?
ਆਹ ਟਨਲ ਦਾ ਨਾਂ ਡੱਬੂ।
ਡੱਬੂ, ਡੱਬੂ ਕੁੱਤੇ ਹੁੰਦੇ।
ਡੱਬੂ, ਡੱਬੂ ਦਾ ਕਹਿੰਦੇ ਦੂਜਾ ਪਾਸਾ ਉਹ ਥੋੜਾ ਜਿਹਾ ਦਿਖਦਾ ਚਾਨਣ, ਜਿਵੇਂ ਲਾਈਟ ਜਗਦੀ ਹੁੰਦੀ ਆ, ਉਧਰਲੇ ਪਾਸੇ ਜਾਣਾ ਆਪਾਂ। ਵਿੱਚ ਵਿੱਚ ਪਾਣੀ ਹੈ,
ਹੂੰ
ਕਿਆ ਬਾਤ ਹੈ, ਜਲ ਸਰੋਤ।
ਹਾਲੇਲੂਇਆ।
ਇਹ ਹੈ ਟਨਲ। ਕਿਹੜੀ ਟਨਲ? ਡੱਬੂ। ਬ੍ਰਿਜ ਤੀਜਾ ਚੌਥਾ ਬ੍ਰਿਜ ਆ ਗਿਆ ਇੱਥੇ ਜਾਂਦੇ ਜਾਂਦੇ ਟਰੈਕ ਦੇ ਉੱਤੇ, ਤੇ ਬ੍ਰਿਜ ਤੇ ਬ੍ਰਿਜ ਤੁਰੇ ਆਉਂਦੇ ਆ, ਹਿਲਦਾ ਹੀ ਬਾਹਲਾ ਬ੍ਰਿਜ। ਇਹ ਜਦੋਂ ਟਰੈਕ ਸ਼ੁਰੂ ਕੀਤਾ ਸੀ ਤੇ ਉਦੋਂ ਬੱਦਲਵਾਈ ਤੇ ਧੁੰਦ ਜਿਹੀ ਦਾ ਮੌਸਮ ਸੀ, ਤੇ ਹੁਣ ਧੁੱਪ ਨਿਕਲ ਆਈ ਬੜੀ ਸੋਹਣੀ। ਆ ਇੱਥੋਂ ਦਾ ਵਿਊ ਆ ਬ੍ਰਿਜ ਦੇ ਉੱਤੋਂ ਦਾ। ਆ ਸਾਡੇ ਗਾਈਡ ਜਾ ਰਹੇ ਅੱਗੇ। ਆ ਜਾਂਦੇ ਜਾਂਦੇ ਆ ਕੈਂਪ ਸਾਈਟ ਦੇ ਕੋਲ ਦਾ ਵਿਊ ਆ ਇਹ, ਡਿੱਕੀ ਕੈਂਪ ਸਾਈਟ।
ਜਾਣਾ ਫੈਨ ਜਾਂ ਨਹੀਂ ਹੁੰਦੇ ਹੁਣ, ਬਹੁਤ ਵਧੀਆ ਪਤਾ ਲੱਗ ਗਿਆ ਜ਼ਿੰਦਗੀ 'ਚ ਹੈਗੀ ਕੋਈ ਨਹੀਂ, ਠੀਕ ਹੈ ਨਹੀਂ?
ਹਾਂ, ਆ ਇੱਥੇ ਪਹੁੰਚ ਗਏ ਆ ਤੁਰ ਕੇ ਪੱਥਰਾਂ ਦੇ ਉੱਤੇ।
ਚੱਲਦੇ ਸਹੀ।
ਤੇ ਵਿਚਾਰ ਕੀ ਕਹਿੰਦੇ ਆ, ਦਮਨਪ੍ਰੀਤ ਸਿੰਘ ਦੇ ਵਿਚਾਰ ਲੈ ਕੀ ਕਹਿੰਦੇ ਸਾਹਿਬ, ਦੱਸੋ ਕੀ ਵਿਚਾਰ ਆ ਤੁਹਾਡੇ ਟਰੈਕ ਦੇ ਬਾਰੇ?
ਹਾਂ, ਟਰੈਕ ਠੀਕ ਹੈ, ਕਰ ਸਕਦੇ ਆ, ਇੰਨਾ ਜ਼ਿਆਦਾ ਡਿਫਿਕਲਟ ਨਹੀਂ ਹੈ।
ਡਿਫੀਕਲਟ।
ਨਹੀਂ ਰਹਿਣ ਦੇ ਵੀਰੇ।
ਇਹ ਟਰੈਕ ਬਹੁਤ ਸੋਹਣਾ ਵਾ, ਤੇ ਇੱਥੇ ਕੀ ਕਹਿੰਦੇ ਹੁੰਦੇ ਆ, ਆ ਡਿੱਕੀ ਫਲੈਟ ਕੈਂਪ ਸਾਈਟ ਆ, ਤੇ ਇੱਥੇ ਜ਼ਰੂਰ ਆਉਣਾ ਚਾਹੀਦਾ। ਇਹ ਟਰੈਕ ਦੇ ਵਿੱਚ ਹੀ ਆਉਂਦੀ ਆ। ਹੁਣ ਫੇਰ ਵਾਪਸ ਟਰੈਕ ਤੇ ਹੀ ਚੱਲ ਜਾਣਾ ਉਧਰਲੇ ਪਾਸੇ ਨੂੰ। ਤੇ ਸੋਹਣਾ, ਬਹੁਤ ਸੋਹਣਾ, ਧੁੱਪ ਲੱਗ ਗਈ ਆ ਤੇ ਹੁਣ ਤਾਂ ਕਿਆ ਬਾਤ ਹੈ, ਗੱਲਬਾਤ ਪੂਰੀ ਆ। ਆਹ ਡਿੱਕੀ ਫਲੈਟ ਕੈਂਪ ਸਾਈਟ ਦੀ ਪਾਰਕਿੰਗ, ਇੱਥੇ ਗੋਰੇ ਚੋਬਰ ਕਹਿੰਦੇ ਟੈਂਟ ਲਾਉਣ ਦੀਆਂ ਤਿਆਰੀਆਂ ਕਰੀ ਜਾਂਦੇ। ਆਹ ਇੱਥੋਂ ਦੀ ਕੈਂਪ ਸਾਈਟ,
ਨੋ ਫਾਰਕ ਲੱਗਿਆ ਪਿਆ।
ਕੈਂਪ ਲਾ ਕੇ ਆਹ ਪਾਰਕਿੰਗ ਹੈ ਪਿੱਛੇ, ਇੱਥੇ ਤਸ਼ਰੀਫ ਰੱਖਣਗੇ।
ਆ ਬਹੁਤ ਦੁਖਦੀ ਪਈ।
ਇਹ ਆ ਇੱਥੋਂ ਦਾ ਬੋਰਡ, ਡਿੱਕੀ ਫਲੈਟ ਬ੍ਰਿਜ ਦੋ ਹਜ਼ਾਰ ਵੀਹ, ਕਰੋਨੇ ਦੇ ਟਾਈਮ 'ਚ ਬਣਿਆ, ਕਰੋਨਾ ਕੋਵਿਡ। ਉਹ ਜੀ ਆਪਾਂ ਕੈਂਪ ਸਾਈਟ ਵੇਖ ਕੇ ਤੇ ਹੁਣ ਆਪਾਂ ਚੱਲੇ ਆ। ਇੱਧਰੋਂ ਆਏ ਆ, ਇੱਧਰ ਗਏ ਸੀਗੇ ਤੇ ਇੱਧਰ ਉੱਪਰ ਨੂੰ ਜਾਣਾ ਆਪਾਂ। ਆਪਾਂ ਚੱਲਾਂਗੇ ਓਲਡ ਕੰਟਰੀ ਰੋਡ। ਚੜ੍ਹਾਈ ਚੜ੍ਹ ਕੇ ਇੱਦਾਂ ਕਹਿੰਦੇ ਨਿਵਾਣ ਆ ਗਈ ਇੱਕੋ ਦਮ, ਤੇ ਪਾਣੀ ਦੀ ਆਵਾਜ਼ ਫੇਰ ਸੁਣਨ ਲੱਗ ਗਈ ਆ, ਪਹਿਲਾਂ ਦੂਰ ਹੋ ਗਏ ਸੀ ਪਾਣੀ ਤੋਂ, ਆ ਆ ਗਏ ਪਾਣੀ ਦੇ ਨੇੜੇ ਫੇਰ।
ਉਤਰਦੇ ਉਤਰਦੇ ਇਦਾਂ ਦਾ ਵਿਊ ਆ ਗਿਆ ਤੇ ਥੱਲੇ ਆ ਗਏ ਆਪਾਂ ਨੇੜੇ। ਇੱਧਰੋਂ ਤੁਰੇ ਆਉਂਦੇ ਆਉਂਦਿਆਂ ਤਾਂ ਇਦਾਂ ਦਾ ਵਿਊ ਆ ਗਿਆ, ਪਹਾੜੀਆਂ ਦਿਖਦੀਆਂ, ਧੁੱਪ ਲੱਗੀ ਆ ਤੇ ਇੱਧਰ ਨੂੰ ਜਾਣਾ ਆਪਾਂ ਥੱਲੇ ਨੂੰ। ਆ ਬਹੁਤ ਸੋਹਣਾ ਵਿਊ ਆ, ਦਿਨ ਵੀ ਲੱਗਾ ਆ। ਜਦੋਂ ਪਹਾੜੀ ਚੜ੍ਹ ਕੇ ਉਤਰਨ ਦੇ ਸਮੇਂ ਆ ਗਏ ਆ ਤੇ ਇਦਾਂ ਦਾ ਵਿਊ ਇੱਧਰੋਂ ਆਉਂਦਾ। ਆ ਉਧਰ ਉਧਰਲੇ ਪਾਸੇ ਕਾਰ ਪਾਰਕ ਹੈ ਤੇ ਇੱਧਰ ਆਪਾਂ ਜਾ ਕੇ ਆਏ ਤੇ ਉਹ ਬ੍ਰਿਜ ਤੋਂ ਪਾਸ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਫਿਨਿਸ਼ ਕਰ ਦੇਣਾ। ਇੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਹਾਂਜੀ, ਪਹੁੰਚ ਗਏ ਵਾਪਸ ਆਪਾਂ ਤੇ ਟਰੈਕ ਬਹੁਤ ਸੋਹਣਾ ਰਿਹਾ। ਆ ਪਿੱਛੇ ਕਾਰ ਪਾਰਕ ਆ ਤੇ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਹੀ ਪਹੁੰਚ ਗਏ ਆਪਾਂ ਤੇ ਟਰੈਕ ਬਹੁਤ ਸੋਹਣਾ ਰਿਹਾ ਤੇ ਤੁਸੀਂ ਵੀ ਆ ਸਕਦੇ ਆ, ਬੱਚਿਆਂ ਨਾਲ ਵੀ ਆ ਸਕਦੇ। ਬਹੁਤ ਵਧੀਆ ਟਰੈਕ ਰਿਹਾ ਵਾ ਤੇ ਬਹੁਤ ਸੇਫਟੀ ਵੀ ਬਹੁਤ ਆ ਇੱਥੇ। ਆਪਾਂ ਇਹਨਾਂ ਚੋਂ ਕਰਕੇ ਆਏ ਆ ਇੱਕ ਰੇਲ ਟਨਲ ਲੂਪ ਤੇ ਵਿੰਡੋ ਟਨਲ, ਤੇ ਅੱਗੇ ਜਾ ਕੇ ਡਿੱਕੀ ਫਲੈਟ ਤੇ ਇੱਕ ਮਾਊਂਟੇਨ ਟਰੈਕ। ਇਹ ਤਿੰਨ ਟਰੈਕ ਕਰਤੇ ਇਕੱਠੇ ਜਿਵੇਂ ਰਲਦੇ ਸੀਗੇ। ਇਹ ਟਰੈਕ ਸ਼ੁਰੂ ਕੀਤਾ ਸੀ ਅੱਠ ਵਜੇ ਦੇ ਨਾਲ ਤੇ ਹੁਣ ਟਾਈਮ ਹੋ ਗਿਆ ਪੌਣੇ ਇੱਕ ਵਜੇ ਦਾ ਤੇ ਹੁਣ ਪਾਵਾਂਗੇ ਘਰ ਨੂੰ ਚਾਲੇ। ਤੇ ਵੀਡੀਓ ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।